ਤੁਹਾਡੇ ਜੋ ਜਵਾਬ ਨੇ ਤੁਹਾਨੂੰ ਆਪਣੇ ਅੰਦਰੋਂ ਹੀ ਮਿਲਣਗੇ, ਅੰਦਰੋਂ ਹੀ ਚਾਨਣ ਹੋਏਗਾ, ਅੰਦਰੋਂ ਹੀ ਪ੍ਰਕਾਸ਼ ਹੋਏਗਾ। ਔਰ ਇਹ ਸਾਰੀਆਂ ਚੀਜ਼ਾਂ ਚੱਲਦੀਆਂ ਆਸਥਾ ਦੇ ਸਿਰ ਤੇ, ਕਿਉਂਕਿ ਦੁਨੀਆ ਵਿੱਚ ਅਗਰ ਵੱਡੇ ਤੋਂ ਵੱਡਾ ਕੰਮ ਵੀ ਕੋਈ ਕੀਤਾ ਤੇ ਉਹ ਆਸਥਾ ਦੇ ਨਾਲ ਕੀਤਾ। ਅਗਰ ਹਨੂਮਾਨ ਜੀ ਨੇ ਪਹਾੜ ਚੁੱਕ ਲਿਆ ਤੇ ਉਹਨਾਂ ਦੇ ਅੰਦਰ ਆਸਥਾ ਸੀ ਇੱਕ ਰਾਮ ਕਾਰਜ ਕਰਨ ਦੀ, ਤੇ ਉਹਨਾਂ ਨੇ ਪਹਾੜ ਚੁੱਕ ਲਿਆ। ਲੈਣ ਉਹ ਸੰਜੀਵਨੀ ਬੂਟੀ ਗਏ ਨੇ, ਸੰਜੀਵਨੀ ਬੂਟੀ ਦੀ ਪਹਿਚਾਨ ਨਹੀਂ ਹੋਈ, ਉਹਨਾਂ ਨੇ ਪਹਾੜ ਚੁੱਕ ਲਿਆ। ਇਸੇ ਤਰ੍ਹਾਂ ਹੀ ਅਗਰ ਤੁਸੀਂ ਦੇਖੋਗੇ ਇਤਿਹਾਸ ਵਿੱਚ ਜਿਨ੍ਹਾਂ ਨੇ ਬਹੁਤ ਵੱਡੇ ਕੰਮ ਕੀਤੇ ਨੇ, ਉਹ ਐ ਨਹੀਂ ਕਿ ਉਹਨਾਂ ਕੋਲ ਸਰੀਰਕ ਬਲ ਬਹੁਤ ਜ਼ਿਆਦਾ ਸੀਗਾ, ਉਹ ਐ ਵੀ ਨਹੀਂ ਕਿ ਉਹਨਾਂ ਕੋਲੋਂ ਫੌਜ ਬੜੀ ਜ਼ਿਆਦਾ ਸੀ, ਉਹ ਇਹ ਵੀ ਨਹੀਂ ਕਿ ਉਹਨਾਂ ਦਾ ਬਹੁਤ ਸਾਰੇ ਉਹਨਾਂ ਕੋਲ ਸਾਧਨ ਸੀਗੇ। ਜਿਹੜੇ ਵੱਡੇ ਕੰਮ ਹੋਏ ਨੇ ਉਹ ਭਗਤੀ ਮੇ ਸ਼ਕਤੀ ਦੇ ਆਧਾਰ ਤੇ ਹੋਏ ਨੇ। ਜਿਹੜੇ ਵੱਡੇ ਕੰਮ ਹੋਏ ਨੇ ਉਹ ਆਸਥਾ ਦੇ ਨਾਲ ਹੋਏ ਨੇ। ਔਰ ਆਸਥਾ ਜਦੋਂ ਤੁਹਾਡੇ ਮਨ ਵਿੱਚ ਇੱਕ ਜਾਗ ਜਾਂਦੀ ਹੈ ਨਾ, ਫਿਰ ਕੋਈ ਕੰਮ ਛੋਟਾ ਨਹੀਂ ਰਹਿੰਦਾ ਔਰ ਕੋਈ ਕੰਮ ਵੱਡਾ ਨਹੀਂ ਰਹਿੰਦਾ। ਛੋਟਾ ਕੰਮ ਇਸ ਤਰ੍ਹਾਂ ਕਿ ਪ੍ਰਮਾਤਮਾ ਨੇ ਅਗਰ ਤੁਹਾਨੂੰ ਕੋਈ ਜੋ ਵੀ ਕਾਰੋਬਾਰ ਬਖਸ਼ਿਆ, ਕੰਮ ਬਖਸ਼ਿਆ, ਤੁਸੀਂ ਕਹਿਣਾ ਵੀ ਜੋ ਹੈ ਉਹ ਕਾਫੀ ਹੈ, ਵਾਧੂ ਹੈ। ਔਰ ਅਗਰ ਕੋਈ ਜ਼ਿੰਮੇਵਾਰੀ ਲਾਈ ਹੈ ਤੇ ਉਹ ਚਾਹੇ ਬਹੁਤ ਵੱਡੀ ਜ਼ਿੰਮੇਵਾਰੀ ਹੋਵੇ, ਤੇ ਉਹ ਜ਼ਿੰਮੇਵਾਰੀ ਨੂੰ ਤੁਸੀਂ ਇੱਕ ਪ੍ਰਸ਼ਾਦ ਸਮਝ ਕੇ, ਇੱਕ ਕਿਰਪਾ ਸਮਝ ਕੇ ਕਿ ਇਹ ਪ੍ਰਮਾਤਮਾ ਨੇ ਸਾਡੇ ਤੇ ਬੜੀ ਕਿਰਪਾ ਕੀਤੀ ਹੈ। ਜਦੋਂ ਉਹਨੇ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਹੈ ਤੇ ਉਹਨੇ ਤੁਹਾਨੂੰ ਉਸ ਯੋਗ ਬਣਾ ਦੇਣਾ। ਹੁਣ ਇਹ ਸਾਰੀਆਂ ਗੱਲਾਂ ਆਸਥਾ ਤੇ ਨਿਰਭਰ ਕਰਦੀਆਂ, ਜਦੋਂ ਤੁਹਾਡੇ ਮਨ ਦੇ ਅੰਦਰ ਪਰਮਾਤਮਾ ਦੇ ਪ੍ਰਤੀ ਆਸਥਾ ਜਾਗ ਜਾਂਦੀ ਹੈ।